ਸੰਦੀਪ।
ਹਾਂਜੀ ਮੰਮਾ।
ਮੈਂ ਜਾਵਾਂ?
ਕਿੱਥੇ ਜਾਣਾ ਮੰਮਾ?
ਉਹ ਜਾਂ ਤੈਨੂੰ ਪਤਾ ਤਾਂ ਹੈਗਾ ਤੇਰੀ ਭੂਆ ਦੇ ਮੁੰਡੇ ਦਾ ਜਨਮ ਦਿਨ ਹੈ।
ਅੱਛਾ ਅੱਛਾ, ਹਾਂ ਮੰਮਾ, ਮੈਨੂੰ ਖਿਆਲ ਜੀ ਚ ਨਹੀਂ ਲਿਆ।
ਆਹੋ, ਮੈਂ ਨਾ ਕੱਪੜੇ ਕੁੱਪੜੇ ਧੋ ਦਿੱਤੇ ਆ ਸਾਰੇ, ਤੇ ਇਹਨਾਂ ਨੂੰ ਨਾ ਹਵਾ ਵਗਣ ਡਈ ਆ ਤੇ ਇਹਨਾਂ ਨੂੰ ਲਾਹ ਲੂ ਲਵੀਂ।
ਹਾਂਜੀ। ਹਾਂਜੀ ਮੰਮਾ, ਮੈਂ ਕਿਹਾ ਚਲੋ ਸੌਕਸ ਰੱਖ ਦਵਾਂ ਪਹਿਲਾਂ।
ਲਾ ਕੇ ਸਾਰੇ ਤੈਅ ਕਰੀ। ਆਹੋ, ਸਾਰੇ ਲਾਹ ਕੇ ਨਾ ਤੈਅ ਤੂੰ ਕਰ ਦਵੀਂ ਤੇ ਮੈਂ ਜਾਵਾਂ, ਮੈਂ ਸ਼ਾਮਾਂ ਨੂੰ ਆ ਹੀ ਜਾਣਾ, ਠੀਕ ਹੈ?
ਹਾਂਜੀ। ਠੀਕ ਹੈ ਠੀਕ ਹੈ, ਜਾਓ।
ਤੇ ਤੂੰ ਆਪਣਾ ਨਾ ਕੱਪੜਾ ਲੀੜਾ ਲਾਹ ਕੇ ਤੇ ਅੰਦਰ ਜਾ ਕੇ ਤੇ ਆਰਾਮ ਨਾਲ ਬਹੋ, ਟੀਵੀ ਲਾ ਲਾ।
ਹਾਂਜੀ, ਬਸ ਚੱਲੀ ਆ ਮੈਂ, ਨੀਚੇ ਚੱਲੀ ਆ।
ਆਹੋ, ਉਹ ਕੁੜੀ ਵੀ ਅੱਜ ਘਰੇ ਹੀ ਆ ਤੇਜੂ।
ਮੰਮਾ, ਮੈਨੂੰ ਨੀ ਪਤਾ ਉਹ ਘਰੇ ਤੇਜੂ ਹੈਗੀ ਆ ਕਿ ਨਹੀਂ ਹੈਗੀ, ਮੈਂ ਨੀ ਪੁੱਛਿਆ ਕਿਸੇ ਨੂੰ। ਤੁਸੀਂ ਦੇਖਿਆ?
ਉਹ ਘਰੇ ਹੀ ਆ ਤੇ ਉਹਦੇ ਨਾਲ ਨਾ ਐਵੇਂ ਕਰਦੀ ਰਵੀਂ ਕੰਧਾਂ ਥਾਂ ਟਾਪੋ ਟਾਪੇ ਦੇਣ ਲੈਣ, ਏਦਾਂ ਏਦਾਂ ਦੀਆਂ ਗੱਲਾਂ। ਅੱਛਾ, ਫਿਰ ਜੋ ਮੈਂ ਕਿਹਾ ਤੂੰ ਮੇਰੇ ਨਾਲ ਹੀ ਚੱਲ ਜਨਮ ਦਿਨ ਤੇ।
ਮੈਂ ਨੀਚੇ ਮੰਮਾ, ਮੇਰਾ ਨੀ ਦਿਲ ਕਰਨ ਡਿਆ ਜਾਣ ਨੂੰ, ਮੈਂ ਨੀਚੇ ਲੰਮੇ ਪੈਣ ਲੱਗੀ।
ਉਹ ਮੈਨੂੰ ਕਹਿੰਦੀ ਸੀ ਤੇਰੀ ਭੂਆ ਕੁੜੀ ਨੂੰ ਵੀ ਲੈ ਕੇ ਆਵੀਂ।
ਮੰਮਾ, ਉਹਨਾਂ ਨੂੰ ਕਹਿ ਦਿਓ ਕਿ ਉਹਦੇ ਪੇਪਰ ਪੂਪਰ, ਉਹ ਉਹਨੇ ਨੀ ਆਉਣਾ ਹੈਗਾ, ਉਹਦਾ ਦਿਲ ਨੀ ਸੀ ਕਰ ਰਿਹਾ।
ਅਗਲੀਆਂ ਥੋੜਾ ਸਮਝਦੇ ਨੇ, ਅਗਲਾ ਨੀ ਸਮਝਦਾ, ਅਗਲਾ ਪੁੱਠੀ ਗੱਲ ਨੂੰ ਛੇਤੀ ਲੈਂਦਾ।
ਮੰਮਾ, ਤੁਸੀਂ ਕਹਿ ਦਿਓ।
ਸਿੱਧੀ ਗੱਲ ਨਹੀਂ ਆਉਂਦੀ, ਪੁੱਠੀ ਛੇਤੀ ਆਉਂਦੀ ਹੈ।
ਮੰਮਾ, ਬਸ ਤੁਸੀਂ ਕਹਿ ਦਿਓ। ਚਲੋ ਕੋਈ ਨਾ ਮੰਮਾ, ਤੁਸੀਂ ਫਿਰ ਜਾਓ, ਮੈਂ ਇੱਥੇ ਹੀ ਬੈਠੀ ਆ।
ਸਾਰੇ ਕੱਪੜੇ ਨਾ ਤੈਅ ਕਰਕੇ ਆ, ਸਾਰੇ ਕੱਪੜਾ ਲੀੜਾ ਸਾਰਾ ਤੈਅ ਕਰਕੇ ਤੇ ਉਹਨਾਂ ਨੂੰ ਅੰ ਥੱਲੇ ਲੈ ਜੀ।
ਹਾਂਜੀ ਹਾਂਜੀ।
ਹਾਂ, ਤੇ ਉਹ ਕੁੜੀ ਨਾਲ ਨਾ ਐਵੇਂ ਕਰੀ, ਮੈਨੂੰ ਪਤਾ ਤਾਂ ਲੱਗ ਹੀ ਜਾਣਾ ਸਾਰਾ।
ਠੀਕ ਹੈ ਮੰਮਾ। ਮੰਮਾ ਨਹੀਂ, ਉਹ ਦੇਖੋ ਉਹਨਾਂ ਦਾ ਤਾਂ ਗੇਟ ਲੱਗਾ ਹੈ।
ਗੇਟ ਲੱਗਾ, ਕੋਠੇ ਤੇ ਆ ਜਾਂਦੀ ਇੱਕਦਮ ਉਹ।
ਮੰਮਾ।
ਉਹਨੂੰ ਪਤਾ ਲੱਗ ਜਾਂਦਾ ਜਿਵੇਂ ਇਹਦੀ ਮਾਂ ਨਿਕਲ ਕੇ ਗਈ ਆ ਉਧਰ, ਫਟਾਫਟ ਕੋਠੇ ਤੇ ਚੜ੍ਹਦੀ ਆ।
ਨਹੀਂ ਮੰਮਾ, ਨਹੀਂ ਆਉਂਦੀ ਹੈਗੀ।
ਆਹ, ਤੇ ਸਾਰਾ ਕੱਪੜੇ ਜੇ ਬਾਹਰ ਨੂੰ ਵੀ ਪਾਏ ਨੇ ਸੁੱਕਣੇ, ਸਾਰੇ ਵੇਖ ਲਵੀਂ।
ਚਲੋ ਠੀਕ ਹੈ।
ਮੈਂ ਜਾਵਾਂ ਫਿਰ, ਹੈਂ?
ਹਾਂਜੀ, ਤੇ ਆਂਦੇ ਆਂਦੇ ਮੰਮਾ ਕੋਲ ਲਈ ਆਇਓ, ਬਿਸਕੁਟ ਲਈ ਆਇਓ ਆਂਦੇ ਆਂਦੇ।
ਕੀ ਹੈਂ?
ਬਿਸਕੁਟ ਲਈ ਆਇਓ ਮੈਂ।
ਬਿਸਕੁਟ ਮੈਂ ਲਿਆ ਕੇ ਰੱਖੇ ਵੀ ਨੇ।
ਉਹ ਵਾਲੇ ਨਹੀਂ ਖਾਣੇ ਹੈਗੇ, ਦੂਜੇ ਲੈ ਆਇਓ।
ਨੀ ਕਿੱਧਰ ਦੇ ਕਿਹੜੇ ਨੀ ਖਾਣੇ ਦੇ ਦੁੱਧ ਨਹੀਂ ਦਿੱਤੇ ਕੁੜੀ ਨੂੰ ਉਹਨੂੰ।
ਮੰਮਾ ਨਹੀਂ, ਉਸ ਕੁੜੀ ਨੂੰ ਕਾਹਤੋਂ ਮੈਂ ਦੇਣੇ ਆਂਦੀ ਆਪਣੇ ਘਰ।
ਫੇਰ ਕਿਹੜੇ ਤੂੰ ਨੀ ਕੇ ਖਾਣੇ, ਕਿਹੜੇ ਖਾਣੇ ਮੈਨੂੰ ਦੱਸ, ਮੈਂ ਉਹ ਹੀ ਲਿਆਇਆ ਕਰਾਂਗੀ ਤੇ ਮੈਂ ਵੇਖਿਆ ਕਰਨੇ ਆ ਕਿਹੜੇ ਖਾਦੇ ਤੇ ਕਿਹੜੇ ਨਹੀਂ। ਕਿਹੜੇ ਖਾਣੇ ਆ ਤੂੰ ਦੱਸ।
ਚਲੋ ਠੀਕ ਹੈ, ਉਹ ਲੈ ਆਇਓ ਮਾਰੀਓ ਕਿਹੜਾ?
ਸਾਰਿਆਂ ਨਾਲ ਫਿਫਟੀ ਫਿਫਟੀ ਵਧੀਆ ਨੇ।
ਫਿਫਟੀ ਫਿਫਟੀ ਨਹੀਂ, ਦੂਜਾ ਉਹ ਕਿਹੜਾ, ਓਰੀਓ ਬਿਸਕੁਟ ਲੈ ਆਇਓ।
ਹੋਰ
ਓਰੀਓ ਸਭ ਤੋਂ ਵਧੀਆ ਹੁੰਦਾ ਹੈ।
ਤੇ ਲੈ ਆਵਾਂਗੀ ਮੈਂ, ਲਿਆ ਕੇ ਵੀ ਪਹਿਲਾਂ ਰੱਖੇ ਸੀਗੇ। ਇਹ ਕੁੜੀ ਇਸ ਤਰ੍ਹਾਂ ਹੀ ਮੈਨੂੰ ਤੰਗ ਕਰਦੀ, ਖੜੇ ਕਿਤੇ ਕੋਈ ਕੁੜੀ ਨੂੰ ਦੇ ਦਿੰਦੀ, ਪਤਾ ਨੀ ਲੱਗਣ ਦਿੰਦੀ ਮੈਨੂੰ।
ਮੰਮਾ, ਓਰੀਓ ਬਿਸਕੁਟ ਲੈ ਕੇ ਆਇਓ। ਨਾਲੇ ਨਾ ਜਦੋਂ ਦੁੱਧ ਦੇ ਨਾਲ ਖਾਈਏ ਨਾ, ਬਹੁਤ ਟੇਸਟੀ ਲੱਗਦੇ ਨੇ।
ਆਹ ਤੇ ਖਾਣ ਨੂੰ ਤੁਸੀਂ ਖਾਇਆ ਲਿਆਵਾਂ ਲਿਆਵਾਂਗੀ, ਖਾ ਲਿਆ ਕਰੋ। ਤੇ ਮੈਂ ਨਾ ਜਾਵਾਂ, ਠੀਕ ਹੈ ਨਾ?
ਹਾਂਜੀ ਹਾਂਜੀ।
ਤੇ ਸ਼ਾਮੀ ਆ ਹੀ ਜਾਣਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਠੀਕ ਹੈ।
ਆਣ ਕੇ ਮੁੜ ਕੇ ਮੈਂ ਵੇਖਾਂਗੀ ਕੀ ਕੀ ਪਤਾ ਤੇਰੀ ਭੂਆ ਨੇ ਰੋਟੀ ਪਾਣੀ ਬਣਾਇਆ ਹੋਇਆ ਤੇ ਉਹਨੇ ਕਿ ਮੈਨੂੰ ਕਿਹਾ ਚੱਲ ਤੂੰ ਖਾ ਲੈ ਤੇ ਉਹਨਾਂ ਜੋਗਾ ਲੈ ਜਾ। ਫਿਰ ਤੇ ਮੈਂ ਲੈ ਹੀ ਆਵਾਂਗੀ, ਤੈਨੂੰ ਮੈਂ ਫੋਨ ਕਰਾਂਗੀ।
ਚਲੋ ਠੀਕ ਹੈ ਮੰਮਾ।
ਕੁਛ ਬਣਾਈ ਨਾ ਮੈਂ, ਅੱਛਾ?
ਠੀਕ ਹੈ, ਮੈਂ ਨੀਚੇ ਚੱਲੀ ਆ ਜਾ।
ਆਹੋ, ਤੇ ਤੈਨੂੰ ਵੇਖਾਂਗੀ ਨਾ, ਵੇਖਾਂਗੀ ਰੋਟੀ ਪਾਣੀ ਦਾ ਇੰਤਜ਼ਾਮ ਹੈ ਉੱਥੇ ਹੈਗਾ ਆ ਤੇ ਉਹਨੇ ਕਹਿ ਦੇਣਾ ਤੇਰੀ ਭੂਆ ਨੇ, ਚੱਲ ਤੂੰ ਖਾ ਲੈ ਤੇ ਨਿਆਣਿਆਂ ਜੋਗਾ ਲੈ ਜਾ। ਤੇ ਮੈਂ ਲੈ ਆਵਾਂਗੀ, ਫੇਰ ਨਾ ਕੁਛ ਵੀ ਬਣਾਈ, ਫਿਰ ਸਵੇਰੇ ਹੀ ਬਣਾਵਾਂਗੀ।
ਠੀਕ ਹੈ ਠੀਕ। ਠੀਕ ਮੰਮਾ, ਤੁਸੀਂ ਮੈਨੂੰ ਫੋਨ ਕਰ ਦਿਓ ਨਾ।
ਹਾਂ, ਮੈਂ ਤੈਨੂੰ ਫੋਨ ਕਰਾਂਗੀ, ਠੀਕ ਹੈ? ਤੇ ਬਸ ਜਿਹੜੀ ਤੈਨੂੰ ਮੈਂ ਗੱਲ ਕਹੀ ਆ, ਕੁੜੀ ਤੋਂ ਬਚ ਕੇ ਰਹਿਣਾ।
ਆਹੋ। ਮੰਮਾ, ਉਹ ਕੁੜੀ ਉੱਤੇ ਨਹੀਂ ਆਉਂਦੀ ਹੈਗੀ, ਤੁਸੀਂ ਬੇਫਿਕਰ ਹੋ ਕੇ ਜਾਓ।
ਹਾਂ, ਮੈਂ ਜਾਵਾਂ। ਮੰਮਾ ਮੰਮਾ ਕਰਦੀ ਰਹਿੰਦੀ।
ਚਲੇ ਗਏ। ਆ ਪਏ ਆ ਕੱਪੜੇ, ਵੇਖਾਂ ਫਟਾਫਟ ਕੰਮ ਨੀਚੇ ਕੱਪੜੇ ਸੁੱਟ ਕੇ ਆਵਾਂ ਤੇ ਤੇਜਵੀਰ ਨਾਲ ਉੱਪਰ ਬੈਠ ਕੇ ਗੱਲ ਕਰਾਂਗੇ। ਕੱਪੜੇ ਥੋੜੀ ਦੇਰ ਨੂੰ ਕੀ ਲਾਣੇ ਲਾਣੇ ਹੀ ਨੇ। ਵੇਖਾਂ ਚਾਚੀ ਜੀ ਤਾਈ ਗਈ ਆ, ਪਤਾ ਨਹੀਂ ਗਏ ਆ ਕਿ ਨਹੀਂ। ਉਹਨਾਂ ਦਾ ਤਾਂ ਗੇਟ ਲੱਗਾ, ਕਿੱਥੇ ਗਈ ਹੋਣੀ?
ਗਏ ਨਹੀਂ।
ਆ ਜਾਵੇ ਨਾ ਤੇਜਵੀਰ। ਚਲੇ ਗਏ ਆ ਮੰਮਾ ਤੇ ਚਲੇ ਗਏ। ਤੇਜੂ ਨੂੰ ਦੇਖਾਂ ਫਿਰ, ਤੇਜੂ ਦੀ ਮੰਮਾ ਗਈ ਆ ਕਿ ਨਹੀਂ। ਤੂੰ ਨੂੰ ਆਵਾਜ਼ ਮਾਰਾਂ। ਤੇਜੂ, ਤੇਜਵੀਰ।
ਦੀਦੀ ਚੁੱਪ, ਮੰਮਾ ਹਜੇ ਗਈ ਨਹੀਂ, ਮੰਮਾ ਨੂੰ ਜਾ ਲੈਣ ਦੋ।
ਅੱਛਾ ਗਈ ਨੀ, ਉਹਨਾਂ ਨੇ ਵੀ ਜਾਣਾ।
ਨਹੀਂ, ਮੰਮਾ ਇੱਥੇ। ਹਾਂਜੀ।
ਚਾਰ ਚਲੇ ਜਾਣਗੇ ਨਾ, ਉੱਪਰ ਆ ਜਾਓਗੇ।
ਠੀਕ ਹੈ, ਠੀਕ ਠੀਕ ਹੈ, ਜਲਦੀ ਜਲਦੀ, ਮੰਮਾ ਆ ਰਹੀ ਹੈ।
ਤਾਂ ਆਪਾਂ ਮੂੰਗਫਲੀ ਖਾਵਾਂਗੇ ਨਾਲੇ ਪੈਪਸੀ। ਕੁਲਚੇ ਵਾਲਾ ਆਏਗਾ ਨਾ, ਆਪਾਂ ਕੁਲਚੇ ਖਾਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਜਾਓ।
ਤੂੰ ਅੰਦਰ ਰਹਿਣਾ ਤੇ ਛੱਤ ਤੇ ਭਾਵੇਂ ਖੇਲ ਲਵੀਂ ਤੇ ਦਲਵਾ ਆਪਣਾ ਦਰਵਾਜ਼ੇ ਕੁੰਡੇ ਬੰਦ ਰੱਖਣੇ ਨੇ ਤੇ ਉਹਨੂੰ ਬੁਲਾਉਣਾ ਨਹੀਂ ਸੰਦੀਪ ਨੂੰ।
ਠੀਕ ਹੈ ਅੰਮਾ। ਠੀਕ ਹੈ।
ਉਹਨੂੰ ਨਹੀਂ ਬੁਲਾਉਣਾ ਘਰ, ਅੱਛਾ, ਅੰਦਰ ਹੀ ਰਹਿਣਾ ਤੂੰ।
ਠੀਕ ਹੈ, ਬਾਏ ਅੰਮਾ।
ਬਾਏ।
ਜਲਦੀ ਆ ਜਾਓ।
ਮੈਂ ਉਹਨੂੰ ਕਹਿ ਦਿੰਦੀ ਕਿ ਇਹਨੂੰ ਤੇ ਮੈਨੂੰ ਨਾ ਸੱਦ। ਉਹ ਫੇਰ ਤੁਰੀ ਜਾਣਾ ਜਾਣਾ ਤੇ ਸੁੱਕੋ ਜਗ੍ਹਾ।
ਚਲੀ ਗਈ ਚਾਚੀ?
ਹਾਂ ਅੰਮਾ, ਚਲੇ ਗਏ ਦੀਦੀ।
ਚੱਲ ਆ ਜਾ, ਆ ਜਾ, ਆ ਜਾ। ਮੈਂ ਨਾ ਚਾਹ ਬਣਾ ਕੇ ਲਿਆਈ ਸੀ, ਮੈਂ ਕਿਹਾ ਮੈਂ ਤੇ ਤੇਜੂ ਚਾਹ ਪੀਣੀ, ਆ ਜਾ।
ਅੱਛਾ।
ਹਜੇ ਤੇ ਟਾਈਮ ਲੱਗੇਗਾ, ਹਜੇ ਤੇ ਗਈਆਂ ਨੇ ਤੇ ਕਾਫੀ ਟਾਈਮ ਲੱਗਣਾ।
ਹੂੰ।
ਆ ਪਰੇ ਰੱਖ ਦੇ ਕੱਪੜੇ ਕੁੱਪੜੇ, ਬਾਅਦ ਚ ਕਰਾਂਗੇ ਹਨਾ।
ਹੂੰ।
ਅੱਛਾ, ਇੱਥੇ ਬੈਠ ਜਾ। ਹਾਂ, ਅੱਜ ਏਦਾਂ ਕਰਿਆ ਕਰ ਸਿਰ, ਠੀਕ ਆ? ਕੱਲ ਅੱਛਾ ਨਹੀਂ ਸੀ ਕੀਤਾ ਤੂੰ।
ਹੂੰ।
ਅੱਗੇ ਜਿਹਨੂੰ ਨਾ ਵਾਲ ਨਾ ਕੱਢਿਆ ਕਰੋ, ਠੀਕ ਆ? ਨੇ ਮੰਮਾ ਹੁਣੇ ਮੈਨੂੰ ਕਹਿ ਕੇ ਗਏ ਸੀ ਤੇਜੂ ਨੂੰ ਨੀ ਬੁਲਾਣਾ, ਤੇਜੂ ਆਈ ਤੇ ਛੱਤ ਤੇ ਨਾ ਜਾ ਕੱਪੜੇ ਪ੍ਰੈਸ ਤੇ ਐਂ ਕਰਕੇ ਤੇ ਨੀਚੇ ਚਲੀ ਜਾ।
ਹੂੰ।
ਮੈਂ ਕਿਹਾ ਅਸੀਂ ਆਪਾਂ ਭੈਣਾਂ ਭੈਣਾਂ ਕਿਉਂ ਦੂਰ ਹੋਈਏ? ਤੁਸੀਂ ਤੇ ਨਹੀਂ ਮਿਲਦੇ ਦਰਾਣੀਆਂ ਜਠਾਣੀਆਂ, ਸਾਡੇ ਵਿੱਚ ਥੋੜੀ ਬੰਦ ਪਾ ਸਕਦੀ ਹੋ ਜੋ, ਹਨਾ ਵੀ।
ਮੇਰੀ ਮੰਮਾ ਵੀ ਕਹਿੰਦੇ ਸੀ, ਕਹਿੰਦੇ ਸੰਦੀਪ ਨੂੰ ਨੀ ਬੁਲਾਣਾ, ਉਹਦੇ ਕੋਲ ਨਾ ਜਾਈਂ ਕਿਤੇ ਤੂੰ ਉਹਦੇ ਉਹਦੇ ਘਰ ਜਾਂਦੀ ਫਿਰੇ, ਉਹ ਤੋਂ ਦੂਰ ਹੀ ਰਹਿਣਾ, ਉਹਨੂੰ ਬੁਲਾਣਾ ਨੀ ਜਮਾ ਵੀ। ਪਰ ਆਪਣੀ ਕਿਹੜਾ ਦੋਸਤੀ ਟੁੱਟ ਸਕਦੀ ਹੈ, ਹਨਾ?
ਹਾਂ, ਆਪ ਆਪਾਂ ਨੀ ਕਦੀ ਛੱਡਦੇ।
ਹੂੰ।
ਲੈ ਪਾਣੀ ਪੀਣਾ?
ਹਾਂਜੀ।
ਪੀ ਲੈ। ਤੇਜੂ, ਮੈਂ ਮੂੰਗਫਲੀ ਲੈ ਕੇ ਆਵਾਂ ਹੋਰ? ਮੈਂ ਖਾਂਦੀ ਪਈ ਸੀ, ਤੂੰ ਖਾਣੀ ਆ? ਲੈ ਕੇ ਆਵਾਂ ਨੀਚੋਂ?
ਲੈ ਆਓ।
ਨੀਚੋਂ ਜਾ ਕੇ ਲੈ ਕੇ ਆਉਂਦੀ ਹਾਂ, ਹਜੇ ਤੇ ਸ਼ਾਮ ਤੱਕ ਨਹੀਂ ਆਉਂਦੀਆਂ ਹੈਗੀਆਂ।
ਹੂੰ।
ਠੀਕ ਆ, ਹੈਂ? ਤੇ ਫਿਰ ਮੈਂ ਆ ਕੇ ਕੱਪੜੇ ਕੁੱਪੜੇ ਲਾਉਂਦੀ ਆ। ਆਪਣਾ ਦੋਨਾਂ ਭੈਣਾਂ ਭੈਣਾਂ ਦਾ ਪਿਆਰ ਹੈ, ਆਪਣਾ ਥੋੜੀ ਕਦੇ ਛੁੱਟ ਸਕਦਾ। ਇਹਨਾਂ ਨੂੰ ਤੇ ਖਰੇ ਕਿੰਨਾ ਚਿਰ ਹੋ ਗਿਆ ਮੈਨੂੰ ਦੇਖਦਿਆਂ ਵੀ ਚਲੋ ਅੱਜ ਸੁਧਰਨਗੇ, ਅੱਜ ਸੁਧਰਨਗੇ, ਕਦੇ ਵੀ ਨੀ। ਇਹਨਾਂ ਦਾ ਏਦਾਂ ਹੀ ਰਹਿੰਦਾ ਹਾਲ। ਹਾਂ, ਚਲ ਆਪਾਂ ਤੇ ਚਾਚੇ ਤਾਏ ਦੀਆਂ ਭੈਣਾਂ ਭੈਣਾਂ ਕੁੜ ਹੈਗੀਆਂ, ਨਹੀਂ ਬੋਲਦੀਆਂ ਨਾ ਬੋਲਣ, ਆਪਾਂ ਤੇ ਬੋਲਾਂਗੇ।
ਹੂੰ।
ਹਾਂ, ਐਵੇਂ।
ਤੇਜਵੀਰ।
ਚੰਗਾ ਅੱਜ ਗਈਆਂ ਨੇ।
ਆਹੋ, ਕਹਿੰਦੇ ਅੱਜ ਤੇਜਵੀਰ।
ਛੁੱਟੀ ਵੀ ਹੋ ਗਈ ਆਪਣੀ ਤੇ ਆਪਾਂ ਭੈਣਾਂ ਭੈਣਾਂ ਨੇ ਮਿਲ ਵੀ ਲਿਆ।
ਆਹੋ, ਮਿਲ ਵੀ ਲਿਆ। ਚੱਲ ਮੈਂ ਲੈ ਕੇ ਆਵਾਂ। ਹਮ, ਤੇ ਮੈਂ ਉਹ ਲੈ ਕੇ ਆਨੀ ਮੂੰਗਫਲੀ ਲੈ ਕੇ ਆਵਾਂ, ਨੀਚੇ ਖਾਣੀ ਮੂੰਗਫਲੀ?
ਹਾਂਜੀ, ਲੈ ਆਓ। ਹੂੰ, ਖਾਵਾਂਗੇ।
ਮੈਂ ਲੈ ਕੇ ਆਈ ਭੱਜ ਕੇ ਇੱਕ ਮਿੰਟ ਚ ਆਈ ਮੈਂ। ਚੱਲ ਨਾ, ਠੀਕ ਆ, ਹਜੇ ਕੋਈ ਨਹੀਂ ਜਾਂਦਾ, ਹਜੇ ਕਿੱਥੇ ਆਉਣ ਲੱਗੀ ਆ।
ਠੀਕ ਹੈ।
ਮੈਂ ਭੱਜ ਕੇ ਲੈ ਕੇ ਮੈਂ ਲੈ ਕੇ ਆਈ ਤੇਜਵੀਰ।
ਹਾਂ।
ਆਹ ਮੂੰਗਫਲੀ ਪਈ ਹੋਈ ਸੀ ਨੀਚੇ ਬਾਬੂ, ਮੈਂ ਕਿਹਾ ਲੈ ਕੇ ਆਨੀ ਆ ਤੇਜਵੀਰ, ਤੇ ਮੈਂ ਕਿਹਾ ਨੀਚੇ ਲੋਕ ਲਗਾ ਕੇ ਆਈ।
ਹਾਂਜੀ। ਹਾਂਜੀ, ਲਾ ਕੇ ਆਈ ਹਾਂ।
ਚੱਲ ਹਾਏ, ਮੈਂ ਕਿੰਨੇ ਦਿਨਾਂ ਦੀ ਤੇਜੂ ਨੂੰ ਪਿਆਰ ਨਹੀਂ ਕੀਤਾ ਹੈਗਾ। ਤੇਜੂ, ਆ ਪੈਸੇ ਮੈਂ ਤੈਨੂੰ ਦਿੱਤੇ ਆ ਨਾ, ਇਹਦੀ ਚੀਜ਼ ਲੈ ਲਈ, ਕੱਲ ਜੋ ਕੱਲ ਸਕੂਲ ਚ ਆਏਂਗੇ, ਠੀਕ ਆ?
ਹਾਂਜੀ। ਠੀਕ।
ਹਾਂ, ਮੰਮਾ ਮੈਨੂੰ ਦਿੰਦੇ ਆ ਨਾ, ਮੈਂ ਰੱਖ ਲੈਂਦੀ ਹਾਂ, ਲੇਕਿਨ ਜਦੋਂ ਮੈਨੂੰ ਤੇਜੂ ਮਿਲੇਗਾ ਨਾ, ਮੈਂ ਤੇਜੂ ਨੂੰ ਦੇ ਦਾਂਗੀ। ਆ ਜਾ, ਆਪਾਂ ਉੱਪਰ ਬੈਠ ਕੇ ਤਾਂ ਕਰ ਲੈ ਪੈਰ ਤੇ। ਤੇਜੂ, ਹਜੇ ਨਹੀਂ ਆਉਂਦੇ ਜਿੰਨਾ ਦਾ ਡਰ ਆ, ਹਜੇ ਸਾਰਾ ਦਿਨ ਰਹਿਣਗੇ ਭੂਆ ਦੇ ਡਰ 'ਚ।
ਹਾਂਜੀ।
ਸਾਨੂੰ ਡਰਾ ਕੇ ਰੱਖਦੇ ਆ ਨਾ, ਤੇ ਜਦੋਂ ਫਿਰ ਭੂਆ ਬਣ ਜਾਂਦੀ ਆ ਨਾ, ਫਿਰ ਭੂਆ ਘਰ ਡਰਦੀਆਂ ਨੇ ਭੂਆ ਤੋਂ, ਹਨਾ?
ਹੂੰ।
ਨਹੀਂ ਤੇ ਇਹ ਜਾਣ ਇੱਕ ਜਗ੍ਹਾ ਤੇ, ਉਹ ਤੇ ਭੂਆ ਦਾ ਡਰ ਆ ਤਾਂ ਜਾਂਦੀਆਂ ਨੇ, ਹਨਾ?
ਭੂਆ ਇਹਨਾਂ ਨੂੰ ਚੰਗਾ ਸਿੱਧਾ ਕਰਕੇ ਰੱਖਦੀ ਏ।
ਪਰ ਭੂਆ ਇਹ ਨੀ ਨਾ ਸਿੱਧਾ ਕਰਦੀ ਵੀ ਦੋਨੇ ਮਿਲ ਪੈਣ ਇੱਕ ਦੂਜੇ ਨੂੰ।
ਉਹ ਨੀ ਨਾ ਮਿਲਦੀ, ਉਹ ਤੇ ਇਹਨਾਂ ਨੂੰ ਭਾਵੇਂ ਆ ਕੇ ਰੱਬ ਕਹਿ ਦੇ ਤਾਂ ਨਾ ਮੰਨਣ।
ਆਹੋ, ਕਿਸੇ ਦਿਨ ਮੈਂ ਨਾ ਭੂਆ ਨੂੰ ਵੀ ਕਹਿ ਦੇਣਾ ਵੀ ਭੂਆ ਆਪ ਤੇ ਨਹੀਂ ਮਿਲਦੇ ਤੇ ਸਾਨੂੰ ਤੇ ਮਿਲਣ ਦੇ, ਹਨਾ? ਆਪਾਂ ਚੋਰੀ ਚੋਰੀ ਮਿਲਦੇ ਆ, ਕਦੇ ਸਾਹਮਣੇ ਨਹੀਂ ਮਿਲੇ ਹੈਗੇ।
ਹੂੰ।
ਕਿਸੇ ਦਿਨ ਭੂਆ ਨੂੰ ਕਹਿਣਾ, ਭੂਆ ਤਾਂ ਬਹੁਤ ਡਰਦੀਆਂ ਨੇ ਦੋਨੇ।
ਹੂੰ।
ਡਰਦੀਆਂ ਨੇ ਤੇ ਤਾਂ ਹੀ ਗਈਆਂ ਨੇ, ਨਹੀਂ ਤੇ ਇਹ ਤੇ ਇੱਕ ਜਗ੍ਹਾ ਗੋ- ਜਾਣਾ ਹੋਵੇ ਤੇ ਦਸ ਵਾਰੀ ਵੇਖਦੀਆਂ ਨੇ ਵੀ ਉਹਨੇ ਜਾਣਾ, ਉਹਨੇ ਜਾਣਾ। ਉਹ ਤੇ ਭੂਆ ਦੇ ਡਰ ਤੋਂ ਗਈਆਂ ਨੇ। ਹੁਣ ਜਦ ਤੱਕ ਭੂਆ ਨੀ ਨਾ ਕਹੇਗੀ ਜਾਣਾ, ਜਦ ਤੱਕ ਇਹਨਾਂ ਨੇ ਆਉਣਾ ਨੀਗਾ।
ਹੂੰ।
ਬੈਠ ਜਾ ਤੇਜੂ, ਤਾਂ ਪੈਰ ਕਰ ਲੈ ਬਾਬੂ। ਪਤਾ ਨੀ ਕਦੋਂ ਆਉਣਗੇ। ਹਾਂ,
ਸ਼ਾਮ ਹੀ ਹੋ ਜਾਏਗੀ।
ਸ਼ਾਮ ਹੋ ਮਾਸੀ, ਤੁਸੀਂ ਕੀ ਸਬਜ਼ੀ ਕੀ ਬਣਾਈ ਤੇਜੂ?
ਅਸੀਂ ਅੱਜ ਬਣਾਈ ਹੈ ਸ਼ਿਮਲਾ ਮਿਰਚਾਂ।
ਸ਼ਿਮਲਾ ਮਿਰਚ।
ਹਾਂਜੀ, ਤੁਸੀਂ?
ਅੱਛਾ, ਆਪਾਂ ਵੀ ਰਾਜਮਾ ਚਾਵਲ ਬਣਾਏ ਸੀਗੇ, ਪਰ ਮੰਮਾ ਕਹਿ ਕੇ ਗਏ ਸੀ ਹੁਣ ਰਾਤ ਨੂੰ ਤਾਂ ਪਾਉਣੀ, ਦੁਪਹਿਰ ਦਾ ਨੀ ਬਣਾਇਆ। ਉਹਨਾਂ ਕਹਿ ਕੇ ਗਏ ਸੀ ਮੈਂ ਨਾ ਭੂਆ ਕੋਲੋਂ ਲੈ ਆਵਾਂਗੀ। ਚਾਚੀ ਵੀ ਲੈ ਆਉਣਗੇ ਭੂਆ ਕੋਲੋਂ ਫਿਰ ਹਨਾ।
ਮੇਰੇ ਮੰਮਾ ਨੀ ਲਿਆਂਦੇ ਹੁੰਦੇ।
ਕਿਉਂ?
ਵੈਸੇ।
ਉਹਨਾਂ ਦਾ ਤਾਂ ਕੋਈ
ਦੀਦੀ, ਇੱਕ ਤੁਹਾਡੇ ਨਾਲ ਬੋਲਣ ਕਰਕੇ ਨਾ ਮੰਮਾ ਕਿਸੇ ਨਾਲ ਨੀ ਖੇਲਣ ਦਿੰਦੇ।
ਆਹੋ।
ਮੇਰੇ ਨਾਲ ਖੇਲਣ ਦਾ ਮਨ ਕਰਦਾ।
ਤੂੰ ਮੈਨੂੰ ਦੱਸ ਬਾਬੂ, ਕੀ ਖੇਲਣਾ?
ਆਪਾਂ ਅੱਖ ਮਚੋਲੀ ਖੇਲੀਏ?
ਹਾਂ, ਚੱਲ ਚੱਲ ਖੇਲੀਏ।
ਹੂੰ।
ਚੱਲ ਮੂੰਗਫਲੀ ਆਪਣੇ ਪੈਸੇ ਚੁੱਕ ਲੈ, ਠੀਕ ਆ?
ਕੋਈ ਨੀ, ਇੱਥੇ ਕਿਹੜਾ ਕਿਸੇ ਨੂੰ ਚੱਕਣਾ ਹੈ।
ਫਿਰ ਭੁੱਲ ਨਾ ਜਾਈਂ ਨਾ, ਮੈਂ ਤੇਰੇ ਜੋਗੇ ਰੱਖੇ ਸੀਗੇ, ਮੈਂ ਕਿਹਾ ਤੇਜਵੀਰ ਜੋਗੇ ਰੱਖ ਦਿੰਦੀ ਹਾਂ। ਚੱਲ ਆਪਾਂ ਕੀ
ਚੁੰਨੀ ਪਹਿਲੀ ਵਾਰੀ ਮੇਰੀ, ਠੀਕ ਹੈ, ਮੇਰੇ ਬਣ।
ਨਹੀਂ, ਤੁਸੀਂ ਛੋਟੇ ਹੋ, ਮੈਂ ਬੰਨ ਲੈਂਦੀ ਹਾਂ। ਤੁਸੀਂ ਛੋਟੇ ਹੋ ਨਾ।
ਠੀਕ ਹੈ, ਲਿਆ ਮੈਂ ਬੰਨ੍ਹਨੀ ਹੈ ਤੁਹਾਡੇ।
ਹਾਂ, ਚੱਲ।
ਦੀਦੀ, ਅੱਜ ਤੇ ਅੱਖ ਮਚੋਲੀ ਖੇਡਾਂਗੀ।
ਹਾਂ ਹਾਂ, ਚੱਲ ਠੀਕ ਹੈ, ਠੀਕ ਹੈ।
ਚਲੋ, ਦੇਖਣਾ ਨਹੀਂ?
ਨਹੀਂ ਦੇਖਦਾ, ਕੁਛ ਵੀ ਨਹੀਂ ਦੇਖ ਰਿਹਾ।
ਪੱਕਾ?
ਹਾਂਜੀ।
ਚਲੋ ਠੀਕ ਹੈ, ਹੁਣ ਮੈਨੂੰ ਲੱਭੋ ਮੈਂ ਕਿੱਥੇ ਆ। ਦੀਦੀ ਇੱਥੇ, ਦੀਦੀ ਇੱਧਰ, ਇੱਧਰ, ਮੈਂ ਫੜੀ ਨਹੀਂ ਜਾਵਾਂਗੀ।
ਤੇਜਵੀਰ, ਕਿੱਥੇ ਹੋ?
ਦੀਦੀ ਇੱਧਰ, ਦੀਦੀ ਇੱਧਰ, ਦੀਦੀ ਇੱਧਰ, ਇੱਧਰ, ਇੱਧਰ,
ਤੇਜਵੀਰ, ਕਿੱਧਰ ਚਲੇ ਗਏ ਹੋ?
ਇੱਧਰ, ਇੱਧਰ, ਦੀਦੀ ਇੱਥੇ।
ਤੇਜਵੀਰ,
ਹਾਂਜੀ, ਇੱਥੇ ਆ, ਇੱਥੇ ਤੁਹਾਡੇ ਸਾਹਮਣੇ ਆ।
ਕਿੱਧਰ ਚਲੇ ਗਏ?
ਨਹੀਂ ਫੜੀ ਗਈ। ਹਾਏ, ਆਵਾਜ਼ ਆਈ ਏ।
ਹਾਏ, ਕਿਹਦੀ ਆਵਾਜ਼ ਆਈ ਆ? ਕਿਹਦੀ ਆਵਾਜ਼ ਆਈ ਆ?
ਨਹੀਂ ਨਹੀਂ, ਮੈਨੂੰ ਐਵੇਂ ਲੱਗਿਆ ਸੀ ਤੁਸੀਂ ਖੇਲੋ।
ਚਲੋ।
ਲੱਭੋ ਦੀਦੀ।
ਤੇਜਵੀਰ,
ਹਾਂਜੀ।
ਤੇਜਵੀਰ, ਕਿੱਥੇ ਹੋ?
ਹਾਂਜੀ, ਇੱਥੇ ਹੀ ਆ।
ਤੇਜਵੀਰ,
ਹਾਂਜੀ ਹਾਂਜੀ।
ਤੇਜਵੀਰ।
ਤੇਜ ਵੀਰ ਤੇਜ ਵੀਰ ਲਾਈ ਹੈ, ਤੂੰ ਨਹੀਂ ਨਾ ਆਖੇ ਲੱਗੀ ਹੈ।
ਹਾਂਜੀ ਮੰਮਾ, ਤੁਸੀਂ ਆ ਗਏ?
ਆ ਗਏ ਤੇ ਤੂੰ ਕਹਿਣਾ ਨੀ ਮੰਨਿਆ ਮੇਰਾ।
ਮੰਮਾ, ਮੈਂ ਤਾਂ ਉਂਝ ਹੀ ਬੰਨਿਆ ਹੋਇਆ ਸੀਗਾ।
ਉਂਝ ਕੱਲੀ ਕਰਨ ਡਈ ਸਾਂ ਤੂੰ, ਮੈਂ ਪਾਗਲ ਨਹੀਂ ਹੈਗੀ, ਤੂੰ ਮੈਨੂੰ ਪਾਗਲ ਨਾ ਬਣਾ। ਇਹ ਤੂੰ ਕੱਲੀ ਖੇਡਣ ਡਈ ਸਾਖਾ ਬਣ ਕੇ ਤੇਜਵੀਰ ਤੇਜਵੀਰ, ਤੈਨੂੰ ਮੈਂ ਮਨਾ ਕਰਕੇ ਗਈ ਆਂ, ਤੂੰ ਆਖੇ ਨਹੀਂ ਲੱਗੀ ਮੇਰੇ।
ਮੰਮਾ, ਮੈਂ ਤਾਂ ਉਂਝ ਹੀ ਲੱਗੀ ਸਾਂ। ਮੰਮਾ, ਤੁਸੀਂ ਇੰਨੀ ਛੇਤੀ ਆ ਗਏ ਨਾਲੇ।
ਲੈ, ਤੇ ਮੈਂ ਉੱਥੇ ਨਾ ਰਹਿਣ ਲੱਗ ਜਾਵਾਂ। ਇੰਨੀ ਛੇਤੀ ਆ ਗਈ, ਮੈਂ ਦੋ ਘੰਟੇ ਬਾਅਦ ਆਈ ਹਾਂ, ਘੰਟਾ ਕਹਿ ਗਈ ਤਾਂ ਦੋ ਘੰਟੇ ਬਾਅਦ ਆਈ ਹਾਂ। ਉਹ ਕੁੜੀ ਵੇਲਾ ਮੈਨੂੰ ਵੇਖ ਕੇ ਚੁੱਪ ਗਈ ਆ।
ਹੁਣ ਦੀਦੀ ਦਾ ਕੀ ਬਣੇਗਾ?
ਨਹੀਂ ਮੰਮਾ, ਤੇ ਹੈ ਹੀ ਨਹੀਂ ਕਿਤੇ, ਮੈਂ ਮੈਂ ਤਾਂ ਉੱਪਰ ਸੀ।
ਵੇਖਾ ਭਲਾ ਮੈਂ ਆ ਵੇਖ।
ਮੰਮਾ, ਤੁਸੀਂ ਕੀ ਕਰਦੇ ਹੁੰਦੇ ਹੋ?
ਕੀ ਕਰਦੇ ਹੁੰਨੇ ਆ, ਤੂੰ ਮੇਰੇ ਆਖੇ ਨੀ ਕੀ ਲੱਗੀ।
ਹਾਂ, ਫਿਰ ਕੀ ਹੈ, ਤੇਜਵੀਰ ਤੇ ਆਪਣੀ ਭੈਣ ਹੀ ਆ ਨਾ, ਕੋਈ ਹੋਰ ਸੀਗਾ?
ਦੱਸ ਧਿਆਨ ਹੀ ਐ ਇਹਦੀ।
ਕਿਸੇ ਹੋਰ ਨਾਲ ਖੇਡਦੇ ਹੋ? ਹਾਂ, ਤੇਜਵੀਰ, ਤੁਸੀਂ ਜਾਓ ਨੀਚੇ। ਮੰਮਾ, ਤੁਸੀਂ ਤੇਜਵੀਰ ਤੋਂ ਏਦਾਂ ਨਾ ਕਰਿਆ ਕਰੋ।
ਮਾਰੀਆਂ ਤੇਰੇ ਖਿੱਚ ਕੇ ਮੈਂ ਦੋ ਤਿੰਨ ਚਪੇੜਾਂ।
ਮੰਮਾ, ਤੁਸੀਂ ਤੇਜਵੀਰ ਤੋਂ ਏਦਾਂ ਕਿਉਂ ਕਰਦੇ? ਫਿਰ ਕਿਉਂ ਚੱਲਾ, ਭੈਣ ਹੀ ਆ, ਛੋਟੀ ਆ।
ਤੇਜਵੀਰ ਤੋਂ ਕੀ ਕਰਦੀ ਭੈਣ ਤੇਰੀ ਕਾਹਦੀ ਆ? ਉਹਦੀ ਮਾਂ ਕੀ ਕਰਦੀ ਆ?
ਮੰਮਾ, ਤੁਸੀਂ ਵੀ ਕਰਦੇ ਹੋ।
ਮੈਂ ਕੀ ਕਰਦੀ ਆ ਉਹਦੇ ਨਾਲ?
ਹਾਂ।
ਤੇਰੇ ਮੈਂ ਫੜ ਕੇ ਤੇਰੀ ਗੁੱਤੜੀ ਚ ਪੁੱਟ ਕੇ ਨਾ ਆ ਜਿਹੜੀ ਤੂੰ ਉਧਰ ਹੀ ਭੇਜ ਦੇਣਾ ਤੈਨੂੰ ਮੈਂ।
ਜਾ ਉਧਰ ਚਲੀ ਜਾ, ਹਵਨ ਕਰਦੀ ਐ।
ਮੈਂ ਨੀ ਤੁਹਾਡੇ ਨਾਲ ਬੋਲਦੀ, ਜਾਓ ਤੁਸੀਂ। ਹਾਂ।
ਆ ਨੀ ਕੁੜੀ ਤੇ ਮੇਰੀ ਬਹੁਤੀ ਵਿਗੜ ਗਈ। ਇਹ ਤੇ ਇਹਨਾਂ ਨੇ ਆਪਣੇ ਚਾਲਾਂ ਚ ਫਸਾ ਲਈ ਆ ਕੁੜੀ ਨੇ। ਇਹ ਤੇ ਵਿਗੜ ਗਈ ਆ, ਉਹ ਜਾਂਦੀ ਆ। ਇਹ ਤੇ ਕਦੀ ਇਸ ਤਰ੍ਹਾਂ ਕਰਦੀ ਨਹੀਂ ਸੀ। ਦੱਸ, ਬੜਾ ਇਹਨੇ ਕੋਈ ਕੁੜੀ ਨੇ ਕੰਮ ਖਰਾਬ ਕੀਤਾ ਆ। ਇਹਨਾਂ ਦੀ ਕੁੜੀ ਬੜੀ ਖਰਾਬ ਏ, ਕੋਠੇ ਤੇ ਟੱਪ ਕੇ ਚੜ੍ਹ ਆਉਂਦੀ। ਮੈਨੂੰ ਕਹਿੰਦੀ ਤੂੰ ਕਰਨੀ, ਕਰਦੀ ਉਹਦੀ ਮਾਂ ਆ ਸਾਰੀਆਂ ਗੱਲਾਂ। ਚਾਹ ਬਣਾਈ ਆ, ਚਾਹ ਪਿਆਈ ਆ, ਬੈਠੀ ਨਾਲ ਦੋ ਗਲਾਸ ਪਏ ਤੇ ਮੈਨੂੰ ਕਹਿ ਗਈ ਆ, ਆ ਮੰਮੀ ਸਾਰੇ ਆਈ ਆ। ਆ ਜਿੱਥੇ ਪੋਤੇ ਮੈਂ ਕਹਿ ਗਈ ਤਾਂ ਉੱਥੇ ਹੀ ਜਰਾਬਾਂ ਨੂੰ ਬਸ ਰੱਖਿਆ ਹੋਇਆ।
ਮੰਮਾ, ਤੁਸੀਂ ਤੇ ਕਹਿ ਕੇ ਗਏ ਸੀ ਭੂਆ ਕੋਲੋਂ ਰੋਟੀ ਲੈ ਕੇ ਆਵਾਂਗੀ, ਲੈ ਕੇ ਨਹੀਂ ਆਏ ਹੈਗੇ।
ਭੂਆ ਤੇਰੀ ਨੇ ਕੁਛ ਵੀ ਨੀ ਦਿੱਤਾ।
ਕਿਉਂ? ਤੁਸੀਂ ਮੈਨੂੰ ਘਰੇ ਵੀ ਕਿਹਾ।
ਉਹਨੇ ਕੁਛ ਨੀ ਦਿੱਤਾ, ਬਣਾਇਆ ਉਹਨੇ ਬੜਾ ਕੁਛ ਉਹਨੇ ਤੇ ਮੈਨੂੰ ਚੱਜ ਤਰ੍ਹਾਂ ਬੁਲਾਇਆ ਨੀ ਹੈਗਾ। ਇਹਨੇ ਜਾ ਕੇ ਫੂਕ ਮਾਰਤੀ, ਜਿਹਨੂੰ ਤੂੰ ਕਹਿੰਦੀ ਹੈ ਚੰਗੀ ਆ।
ਮੈਂ ਕਿਹਾ ਤੁਸੀਂ ਕਿਹੋ ਜਿਹੇ ਹੋ?
ਬੜੀ ਚੰਗੀ ਆ ਉਹ।
ਤੁਸੀਂ ਮੈਨੂੰ ਕਹਿ ਕੇ ਗਏ ਸੀ।
ਹੁਣ ਉਹ ਉੱਥੇ ਬੈਠੀ ਹੋਣੀ ਆ, ਖਾਂਦੀ ਪੀਂਦੀ ਹੋਣੀ ਆ, ਵੇਖਿਓ ਤੈਨੂੰ ਕਿੰਨਾ ਕੁਛ ਲੈ ਕੇ ਆਉਂਦੀ ਆ। ਹੁਣ ਧਿਆਨ ਰੱਖਾਂਗੇ ਜਦੋਂ ਲੰਘੇਗੀ ਨਾ।
ਮੰਮਾ, ਤੁਸੀਂ ਰੱਖਿਓ ਖਿਆਲ, ਮੈਂ ਤੇ ਨਹੀਂ ਰੱਖਦੀ।
ਕੁਰਸੀ ਜਾ ਕੇ ਮੈਂ ਬਵਾਂਗੀ ਨਾ, ਥੋੜੀ ਦੇਰ ਲੰਘੂਗੀ ਨਾ ਤੇ ਮੈਨੂੰ ਪਤਾ ਲੱਗ ਜਾਣਾ ਕੀ ਕੁਛ ਇਹ ਲੈ ਕੇ ਆਈ ਆ।
ਹਾਂ।
ਹੈ ਉੱਥੋਂ ਹੁਣ ਉਹ ਲੈ ਕੇ ਗਈ ਤੁਹਾਡੇ ਵਾਸਤੇ, ਉਹਨੇ ਇੰਨਾ ਵੀ ਨੀ ਭੂਆ ਤੁਹਾਡੀ ਨੇ ਕੁਛ ਦਿੱਤਾ।
ਆਹ ਨਾਲੇ ਮੈਂ ਥੱਲੇ ਲੈ।
ਆਵੇ ਆ ਤੂੰ ਕੀ ਚੱਜ ਘੋਲੇ ਨੀ। ਹੁਣ ਮੈਂ ਇਹਨੂੰ ਕਾਲੇ ਦੀ ਮਾਂ ਨੂੰ ਦੱਸੂਗੀ ਮੈਂ ਸਵਾਰ ਕੇ ਪਤਾ ਇਹਦੀ ਮਾਂ ਨੂੰ ਦੱਸੂਗੀ, ਆਹ ਲੈਣ ਦੇ, ਕਾਲੇ ਦੀ ਮਾਂ ਨਾਲ ਮੇਰਾ ਹੋਣਾ ਹੈ, ਵੇਖੀ ਮੈਂ ਦੱਸ।
ਮੰਮਾ, ਫੇਰ ਕਿਉਂ ਚੱਲਣਾ? ਚਲੋ ਨੀਚੇ ਲੈ ਚੱਲੀ। ਹਾਂ।
ਜਾ ਆ ਰੱਖ ਜਾ ਥੱਲੇ ਸਾਰਾ।
ਮੰਮਾ, ਚਲੋ ਮੈਂ ਥੱਲੇ ਚੱਲੀ ਆ।
ਚੱਲ ਆ ਮੰਮਾ ਮੰਮਾ ਨਾ ਮੈਨੂੰ ਕਰਦੀ ਆ ਕਰ। ਉਹ ਵੀ ਕਿੱਡੀ ਢੀਠ ਕੁੜੀ ਆ, ਮਾਂ ਵਰਗੀ ਨਹੀਂ ਆਪਣੀ ਵਰਗੀ। ਮੈਂ ਡਾਂਟੀ ਵੀ ਉੱਥੇ ਹੀ ਬੈਠੀ ਆ ਕੇ।
ਤੇ ਮੰਮਾ, ਤੁਸੀਂ ਉਹਨਾਂ ਨੂੰ।
ਉਹ ਤੇਰੇ ਕਰਕੇ ਬੈਠੀ ਆ। ਤੂੰ ਮੇਰੇ ਆਖੇ ਲੱਗੇ ਨਾ ਤੇ ਫੇਰ ਇਹ ਨਾ ਪਵੇ ਇਸ ਤਰ੍ਹਾਂ। ਕੱਲ ਮੇਰੀ ਮਾਂ ਨੂੰ ਦੱਸਣੀ ਆ ਪਤਾ ਤੇਰਾ।
ਮੰਮਾ, ਦੱਸ ਦਿਓ। ਆ ਪਤਾ ਨੀ ਕਿਹੜੀ ਤੁਸੀਂ ਕੀ ਕਰ ਲੈਣਾ ਤੁਸੀਂ।
ਕੱਲ ਦੱਸਾਂ ਮੇਰੀ ਮਾਂ ਨੂੰ, ਪਤਾ ਨਹੀਂ ਪਤਾ ਨਹੀਂ ਫੇਰ ਮੈਂ ਤੈਨੂੰ ਦੱਸੂ।
ਹਾਂ।
ਚੱਲ ਸਾਰਾ ਸਮਾਨ ਥੱਲੇ ਲੈ ਕੇ ਚੱਲ, ਢਿੱਲੀ ਬੈਠੀ ਹੋਈ ਆ ਵੀ।
ਹਾਂ, ਤੁਸੀਂ ਤਾਂ ਪਤਾ ਨੀ ਕੀ ਕਰਦੇ ਹੋ। ਹਾਂ।
ਤਾਈ ਨੂੰ ਪਤਾ ਨੀ ਕੀ ਮਿਰਚਾਂ ਲੱਗਦੀਆਂ ਰਹਿੰਦੀਆਂ ਐਵੇਂ ਹੀ। ਦੱਸਾਂਗੇ ਪਤਾ, ਵੇਖੀ ਮੰਮਾ ਨੂੰ ਆਣ ਦੇ ਅਹ ਪਤਾ ਤੇ ਅਸੀਂ ਦੱਸਾਂਗੇ ਇਹਨੂੰ। ਅਸੀਂ ਤੇ ਫਿਰ ਕੱਲ ਇਕੱਠੀਆਂ, ਅਸੀਂ ਤੇ ਫਿਰ ਚੀਜ਼ ਖਾਵਾਂਗੇ, ਦੀਦੀ ਨੇ ਪੈਸੇ ਦਿੱਤੇ ਆ, ਕਰ ਲਿਓ ਜੋ ਕਰਨਾ ਹੈ। ਹਾਂ, ਮੈਂ ਵੀ ਜਾਵਾਂ ਹੁਣ, ਮੰਮਾ ਦੇ ਆਉਣ ਦਾ ਟਾਈਮ ਹੋ ਗਿਆ।